ਜਿਹੜਾ ਇਹ ਸਾਡਾ ਸਮਾਜ ਹੈ, ਜਿਹੜੀ ਸਾਡੀ ਦੁਨੀਆ ਵਾ, ਇਹ ਇੱਕ ਬਹੁਤ ਸੋਹਣੇ ਗੁਲਦਸਤੇ ਦੀ ਤਰ੍ਹਾਂ ਵਾ। ਇਹਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਫੁੱਲ ਲੱਗੇ ਆ, ਵਿੱਚ ਵਿੱਚ ਥੋੜੇ ਥੋੜੇ ਕੰਡੇ ਵੀ ਹੁੰਦੇ ਆ, ਕਿਉਂਕਿ ਜਦੋਂ ਆਪਾਂ ਅਹ, ਕਿਸੇ ਵੀ ਫੁੱਲਾਂ ਦੇ ਬੂਟੇ ਨੂੰ ਦੇਖਦੇ ਆ ਤਾਂ ਨਾਲ ਜਿਹੜੇ ਆ ਉਹ ਕੰਡੇ ਚੁੱਭਦੇ ਆ। ਸੋ ਉਹਨਾਂ ਕੰਡਿਆਂ ਦੀ ਪਰਵਾਹ ਜਿਹੜੀ ਉਹ ਨਾ ਕਰਦੇ ਹੋਏ ਅਸੀਂ ਜਿਹੜੇ ਆਪਦੇ ਵੱਲੋਂ ਤੇ ਉਸ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਉਹਦੀ ਬਖਸ਼ਿਸ਼ ਦੇ ਨਾਲ ਜਿਹੜੀ ਆ ਉਹ ਸੇਵਾ ਦੇ ਰਸਤੇ ਤੇ ਤੁਰੇ ਹੋਏ ਆ। ਦੇਸ਼ ਦੀ ਸੇਵਾ ਤੋਂ ਬਾਅਦ ਜਿਹੜੀ ਹੁਣ ਸਮਾਜ ਦੀ ਸੇਵਾ ਅਹ, ਉਹ ਗੁਰੂ ਨੇ ਸਾਨੂੰ ਬਖਸ਼ੀ ਆ। ਸੋ ਅੱਜ ਅਸੀਂ ਪਹੁੰਚੇ ਆ ਪਿੰਡ ਮੁੱਦਕੀ। ਇਹ ਜੋ ਬੇਟੀ ਆ ਪ੍ਰਿਯੰਕਾ ਰਾਣੀ, ਸੋ ਲੋੜਵੰਦ ਜਿਹੜੀ ਫੈਮਿਲੀ ਆ, ਲੋੜਵੰਦ ਅਹ, ਪਰਿਵਾਰ ਦੀ ਬੱਚੀ ਆ। ਸੋ ਇਹਨਾਂ ਦੇ ਫਾਦਰ ਸਾਹਿਬ ਥੋੜੇ ਬਿਮਾਰ ਰਹਿੰਦੇ ਆ, ਉਹ ਹੁਣ ਕੋਈ ਕੰਮ ਨਹੀਂ ਕਰਦੇ। ਤਾਂ ਇਹ ਜਿੱਥੇ ਅਸੀਂ ਬੈਠੇ ਆ, ਇਹ ਇੱਕ ਮੈਡੀਕਲ ਜਿਹੜਾ ਸਟੋਰ ਆ, ਇੱਥੇ ਬੱਚੀ ਪੰਜ ਹਜ਼ਾਰ ਰੁਪਏ ਦੀ ਜਿਹੜੀ ਜੌਬ ਕਰਦੀ ਆ। ਸੋ ਨਾਲ ਨਾਲ ਜਿਹੜਾ ਇਹ ਬੱਚੀ ਕੀ ਆ, ਪੜਨਾ ਚਾਹੁੰਦੀ ਆ, ਤੇ ਪੜਨ ਵਾਸਤੇ ਜਿਹੜਾ ਉਹ ਆਪਾਂ ਨੂੰ ਜਿਹੜੀ ਆ ਉਹ ਪੈਸੇ ਦੀ ਲੋੜ ਹੈ, ਉਹਦੇ ਵਾਸਤੇ ਫੀਸ ਭਰਨੀ ਹੈ। ਤਾਂ ਪੰਜ ਹਜ਼ਾਰ ਦੇ ਵਿੱਚੋਂ ਅਸੀਂ ਇਹ ਆਸ ਲਾ ਸਕਦੇ ਹਾਂ ਅੱਜ ਕੱਲ ਦੇ ਯੁੱਗ ਦੇ ਵਿੱਚ ਵੀ ਉਹ ਜਿਹੜੀ ਪੜ੍ਹਾਈ ਕਿਵੇਂ ਹੋ ਸਕੂਗੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਅਹ, ਜਿਹੜੇ ਸਾਡੇ ਸੱਜਣ ਮਿੱਤਰ ਆ, ਜਿਹੜੇ ਸਾਡੇ ਸਰਕਲ ਦੇ ਲੋਕ ਆ, ਜਿਹੜੇ ਸਾਨੂੰ ਦੇਖਦੇ ਆ, ਜਿਹੜੇ ਸਾਨੂੰ ਪਿਆਰ ਕਰਦੇ ਆ, ਜਿਹੜੇ ਜਿਨ੍ਹਾਂ ਨੂੰ ਪਤਾ ਵਾ ਲਵੀ ਇਹਨਾਂ ਅਹ, ਨੂੰ ਜਿਹੜੀ ਅਸੀਂ ਅਹ, ਸੇਵਾ ਦੇਵਾਂਗੇ, ਇਹਨਾਂ ਨੂੰ ਜਿਹੜੀ ਡੋਨੇਸ਼ਨ ਦੇਵਾਂਗੇ, ਉਹ ਸਹੀ ਰਾਹ ਤੇ ਲੱਗੂਗੀ, ਚੰਗੇ ਥਾਂ ਤੇ ਲੱਗੂਗੀ। ਅਹ, ਅਕਲੀ ਕੀਚੈ ਦਾਨ, ਜਿਹੜਾ ਦਾਨ ਹੈ ਉਹ ਜਿਹੜਾ ਅਕਲ ਦੇ ਨਾਲ ਕਰਦੇ ਆ। ਅਹ, ਸਾਡੇ ਬਹੁਤ ਹੀ ਪਿਆਰੇ ਜਿਹੜੇ ਵੀਰ ਆ ਗੁਰਪ੍ਰੀਤ ਸਿੰਘ ਜੀ ਧੁੰਨਾ, ਅਹ, ਜਿਹੜਾ ਜਿਊਲਰਸ ਤਲਵੰਡੀ ਭਾਈ ਤੋਂ ਪਹਿਲਾਂ ਵੀ ਜਿਹੜੀ ਉਹ ਬਹੁਤ ਸੇਵਾ ਕਰਦੇ ਆ, ਤੇ ਹੁਣ ਵੀ ਉਹਨਾਂ ਕੋਲੇ ਮੈਂ ਜ਼ਿਕਰ ਕੀਤਾ ਕਿ ਇਦਾਂ ਕਰਕੇ ਇੱਕ ਜਿਹੜੀ ਬੱਚੀ ਆ ਉਹਦੀ ਆਪਾਂ ਫੀਸ ਭਰਨੀ ਆ, ਤਾਂ ਉਹਨਾਂ ਨੇ ਕਿਹਾ ਵੀ ਜਿੰਨਾ ਕੁ ਮੈਂ ਦਸਵੰਧ ਕੱਢਦਾ, ਉਸ ਜਿਹੜਾ ਦਸਵੰਧ ਆ ਤੁਸੀਂ ਮੇਰਾ ਇਹ ਇਸ ਸੇਵਾ ਕਾਰਜ ਦੇ ਵਿੱਚ ਜ਼ਰੂਰ ਲਾਓ। ਪਹਿਲਾਂ ਤਾਂ ਇਹ ਪੰਦਰਾਂ ਹਜ਼ਾਰ ਰੁਪਇਆ ਜਿਹੜਾ ਅਹ, ਬੱਚੀ ਦੀ ਇਹਦੀ ਫੀਸ ਵਾਸਤੇ ਬੀਐਸਸੀ ਨਰਸਿੰਗ ਦੇ ਵਿੱਚ ਇਹਦੀ ਐਡਮਿਸ਼ਨ ਹੋਈ ਆ ਕੋਟਕਪੂਰਾ ਦੇ ਵਿੱਚ। ਸੋ ਟੋਟਲ ਇਹਦੀ ਇੱਕ ਲੱਖ ਰੁਪਇਆ ਜਿਹੜੀ ਉਹ ਇੱਕ ਸਾਲ ਦੀ ਫੀਸ ਆ, ਦੋ ਸਾਲ ਦੀ ਇਹਦੀ ਪੜ੍ਹਾਈ ਆ, ਦੋ ਲੱਖ ਰੁਪਏ ਦਾ ਖਰਚਾ ਆਉਣਾ ਵਾ। ਸੋ ਹੌਸਲੇ ਬੁਲੰਦ ਆ, ਜਿਹੜੀ ਸੀਟ ਕੱਲ ਪੱਕੀ ਕਰਤੀ ਆ, ਪੈਸਾ ਕੋਲੇ ਕੋਈ ਨਹੀਂ। ਸੋ ਅੱਜ ਪਹਿਲਾ ਸਾਡੇ ਕੋਲੇ ਜਿਹੜਾ ਦਾਨੀ ਸੱਜਣ ਵੀਰ ਗੁਰਪ੍ਰੀਤ ਸਿੰਘ ਤਲਵੰਡੀ ਭਾਈ ਤੋਂ ਉਹਨਾਂ ਵੱਲੋਂ ਜਿਹੜੀ ਸੇਵਾ ਆਈ ਸੀ ਪੰਦਰਾਂ ਹਜ਼ਾਰ ਰੁਪਈਆ, ਉਹ ਅਸੀਂ ਇਹ ਬੱਚੀ ਨੂੰ ਦੇ ਚੱਲੇ ਆ। ਜਿਵੇਂ ਜਿਵੇਂ ਵਾਹਿਗੁਰੂ ਮਿਹਰ ਕਰਨਗੇ, ਸਾਨੂੰ ਹਿੰਮਤ ਬਖਸ਼ਣਗੇ, ਜਾਂ ਜਿਹੜੇ ਸਾਡੇ ਸੱਜਣ ਮਿੱਤਰ ਪ੍ਰੇਮ ਪਿਆਰ ਵਾਲੇ ਜਿਹੜੇ ਸਰਕਲ ਵਾਲੇ ਆ ਉਹਨਾਂ ਨੂੰ ਹਿੰਮਤ ਬਖਸ਼ਣਗੇ। ਸੋ ਜਿੰਨੀ ਸਾਡੇ ਕੋਲੋਂ ਹੋਰ ਸਮਰੱਥਾ ਜਿਹੜੀ ਉਹ ਹੋਊਗੀ ਤਾਂ ਅਸੀਂ ਹੋਰ ਵੀ ਜਿਹੜਾ ਉਹ ਸਹਿਯੋਗ ਕਰਾਂਗੇ। ਸੋ ਹੋਰ ਵੀ ਵੀਰ ਕੋਈ ਇਸ ਬੱਚੀ ਦੀ ਜਿਹੜੀ ਆ ਉਹ ਪੜ੍ਹਾਈ ਵਾਸਤੇ, ਐਜੂਕੇਸ਼ਨ ਵਾਸਤੇ ਜੇ ਕੋਈ ਸੇਵਾ ਕਰਨੀ ਚਾਹੁੰਦਾ ਤਾਂ ਉਹ ਜ਼ਰੂਰ ਕਰ ਸਕਦਾ ਵਾ। ਅਸੀਂ ਜਿਹੜਾ ਸਾਡੀ ਸੰਸਥਾ ਦਾ ਆਪਣਾ ਵੀ ਨੰਬਰ ਪਾ ਦਾਂਗੇ, ਬੱਚੀ ਦਾ ਵੀ ਨੰਬਰ ਪਾ ਦਾਂਗੇ। ਤੇ ਮੇਨ ਜਿਹੜਾ ਮੁੱਦਾ ਇਹ ਆ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਸੇਵਾ ਕਰਨ ਦਾ ਜਿਹੜਾ ਭਾਵ ਅਰਥ ਹੈ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ, ਕਿਵੇਂ ਵੀ ਹੋਵੇ, ਸੇਵਾ ਅਸੀਂ ਤਾਂ ਕਰਦੇ ਹਾਂ ਕਿ ਸਾਨੂੰ ਦਰਗਾਹ ਦੇ ਵਿੱਚ ਆ ਜਿਹੜੀ ਉਹ ਬੈਠਣ ਵਾਸਤੇ ਥੋੜੀ ਜਿਹੀ ਜਗ੍ਹਾ ਮਿਲ ਜਾਵੇ। ਹੋਰ ਮੰਨ ਲਓ ਜਿਹੜਾ ਆਪਣਾ ਕਾਰਜ ਕੀਤੇ, ਕੰਮ ਕੀਤੇ ਸਾਰੇ ਦੁਨਿਆਵੀ ਜਿਹੜੇ ਆ ਉਹ ਠੀਕ ਹੈ, ਅਸੀਂ ਉਹਦੇ ਵਾਸਤੇ ਕਰਦੇ ਹਾਂ, ਆਪਦੀ ਦੁਨੀਆਦਾਰੀ ਵਾਸਤੇ ਕਰਦੇ ਹਾਂ, ਪਰ ਸਾਡੇ ਗੁਰੂਆਂ ਦਾ ਸਿਧਾਂਤ ਹੈ ਦਸਵੰਧ। ਦਸਵੰਧ ਕੱਢ ਕੇ ਜਿਹੜਾ ਸਹੀ ਜਗ੍ਹਾ ਤੇ ਲਾਉਣਾ, ਇਹ ਸਾਨੂੰ ਸਾਡੇ ਗੁਰੂਆਂ ਨੇ ਸਮਝਾਇਆ ਵਾ। ਸੋ ਅਸੀਂ ਵੀ ਤਾਂ ਹੀ ਸੇਵਾ ਕਰਦੇ ਹਾਂ ਕਿ ਦਰਗਾਹ ਦੇ ਵਿੱਚ ਥੋੜੀ ਜਿਹੀ ਜਗ੍ਹਾ ਸਾਨੂੰ ਵੀ ਮਿਲ ਜੇ, ਤੇ ਜਿਹੜੇ ਸਾਡੇ ਸੱਜਣ ਮਿੱਤਰ ਆ ਉਹਨਾਂ ਤੋਂ ਵੀ ਤਾਂ ਹੀ ਭਾਵੇਂ ਧੱਕੇ ਨਾਲ, ਭਾਵੇਂ ਮੰਗ ਕੇ, ਭਾਵੇਂ ਜਿਸ ਤਰੀਕੇ ਨਾਲ ਮਰਜ਼ੀ ਸੇਵਾ ਕਰਵਾਉਣੇ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੋ, ਤੇ ਬੱਚੀ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਪੜ੍ਹ ਲਿਖ ਕੇ ਇੱਥੇ ਹੀ ਇਸ punjab ਦੇ ਵਿੱਚ, punjab ਦੀ ਧਰਤੀ ਦੇ ਵਿੱਚ ਵਧੀਆ ਕੋਈ ਜੌਬ ਕਰਕੇ ਜਦੋਂ ਇਹ ਚੰਗੀ ਪੋਸਟ ਤੇ ਕਿਤੇ ਜਾਊਗੀ, ਚੰਗਾ ਪੈਸਾ ਜਿਹੜਾ ਕਮਾਉਣ ਲੱਗੂਗੀ, ਤਾਂ ਇਹ ਵੀ ਇਸੇ ਤਰ੍ਹਾਂ ਹੀ ਜਿਹੜਾ ਉਹ ਦਸਵੰਧ ਦੇ ਰੂਪ ਦੇ ਵਿੱਚ ਜਿਹੜੀ ਡੋਨੇਸ਼ਨ ਆ ਉਹ ਜ਼ਰੂਰ ਦਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਆਪਾਂ ਸਾਰੇ ਵਾਹਿਗੁਰੂ ਦੀ ਮਿਹਰ ਦਾ ਸਦਕਾ, ਬਖਸ਼ਿਸ਼ ਦਾ ਸਦਕਾ ਕਿਰਤ ਕਰਦੇ ਆਂ, ਕਿਰਤੀ ਬੰਦੇ ਆਂ। ਸੋ ਕਿਰਤ ਦੇ ਨਾਲ ਨਾਲ ਸਾਨੂੰ ਸਾਡੇ ਗੁਰੂ ਸਾਹਿਬ ਦਾ ਜੋ ਫਲਸਫਾ ਦਸਵੰਧ ਕੱਢਣਾ, ਤੇ ਦਸਵੰਧ ਕੱਢ ਕੇ ਉਹਨੂੰ ਕਿਸ ਰੂਪ ਦੇ ਵਿੱਚ ਕਿਸ ਜਗ੍ਹਾ ਤੇ ਲਾਉਣਾ, ਇਹ ਵੀ ਸਾਨੂੰ ਗੁਰੂ ਸਾਹਿਬ ਗੁਰਬਾਣੀ ਸਮਝਾਉਂਦੇ ਆ ਕਿ ਅਕਲੀ ਕੀਚੈ ਦਾਨ। ਸੋ ਅੱਜ ਅਸੀਂ ਬਹੁਤ ਬਹੁਤ ਧੰਨਵਾਦ ਕਰਨ ਆਏ ਆ ਵੀਰ ਗੁਰਪ੍ਰੀਤ ਸਿੰਘ ਦਾ। ਇੱਕ ਬੱਚੀ ਜਿਹੜੀ ਕਿ ਪੜਨਾ ਚਾਹੁੰਦੀ ਆ, ਪਰ ਮਾਪੇ ਜਿਹੜੇ ਆ ਉਹਦੀ ਫੀਸ ਆ ਜਿਹੜੀ ਉਹ ਅਫੋਰਡ ਨਹੀਂ ਕਰ ਸਕਦੇ। ਬੱਚੀ ਇੰਟੈਲੀਜੈਂਟ ਆ, ਸੋ ਜੀ ਐਨ ਐਮ ਉਹਨੇ ਕੀਤੀ ਹੋਈ ਆ, ਅੱਗੇ ਬੀ ਐਸ ਸੀ ਨਰਸਿੰਗ ਕਰਨੀ ਆ। ਸੋ ਅੱਜ ਵੀਰ ਗੁਰਪ੍ਰੀਤ ਸਿੰਘ ਵੱਲੋਂ ਜਿਹੜੀ ਉਹ ਬੱਚੀ ਦੀ ਫੀਸ ਵਾਸਤੇ ਪੰਦਰਾਂ ਹਜ਼ਾਰ ਰੁਪਏ ਦੀ ਜਿਹੜੀ ਸੇਵਾ ਉਹ ਕੀਤੀ ਜਾ ਰਹੀ ਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰ ਜੀ ਦਾ, ਕਿਉਂਕਿ ਪਹਿਲਾਂ ਵੀ ਇਹ ਆਪਦਾ ਜੋ ਦਸਵੰਧ ਕੱਢਦੇ ਆ Samajik Chetna charitable Society ਦੇ ਰਾਹੀਂ, ਜੋ ਚੰਗੇ ਕਾਰਜਾਂ ਦੇ ਵਿੱਚ ਲੱਗਦਾ। ਤੁਸੀਂ ਦੇਖ ਰਹੇ ਹੋ ਪਿਛਲੇ ਲੰਮੇ ਸਮੇਂ ਤੋਂ ਅਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਨਾਲ ਜੁੜੇ ਹੋਏ ਆ, ਜਾਂ ਹੋਰ ਵੀ ਜਿਹੜੀਆਂ ਸਾਡੀਆਂ ਸੇਵਾਵਾਂ ਚੱਲਦੀਆਂ ਵਾ ਉਹਨਾਂ ਦੇ ਵਿੱਚ ਹਿੱਸਾ ਪਾਉਂਦੇ ਆ। ਸੋ ਅੱਜ ਇਹ ਜਿਹੜਾ ਪੰਦਰਾਂ ਹਜ਼ਾਰ ਰੁਪਇਆ ਇਹ ਬੱਚੀ ਦੀ ਫੀਸ ਵਾਸਤੇ, ਬੱਚੀ ਦਾ ਨਾਮ ਹੈ ਪ੍ਰਿਯੰਕਾ ਰਾਣੀ, ਮੁੱਦਕੀ ਕਸਬੇ ਤੋਂ ਜਿਹੜਾ ਇਹ ਪਰਿਵਾਰ ਬਿਲੋਂਗ ਕਰਦਾ, ਤੇ ਮਾਤਾ ਪਿਤਾ ਤੇ ਲੜਕੀ ਲੜਕੀ ਇੱਕ ਪੰਜ ਹਜ਼ਾਰ ਰੁਪਏ ਦੀ ਜਿਹੜੀ ਆ ਉਹ ਮੈਡੀਕਲ ਸ਼ਾਪ ਦੇ ਉੱਤੇ ਜੌਬ ਜਿਹੜੀ ਕਰਦੀ ਆ।
ਪ੍ਰਿਯੰਕਾ ਰਾਣੀ।
ਸੋ ਵਾਹਿਗੁਰੂ ਮਿਹਰਾਂ ਕਰਨ, ਇਹ ਜਿਹੜਾ ਦਾਨ ਆ, ਇਹ ਜਿਹੜੀ ਸੇਵਾ ਇਹ ਲੇਖੇ ਦੇ ਵਿੱਚ ਲਾਉਣ। ਸੋ ਇਸੇ ਤਰ੍ਹਾਂ ਹੀ ਅਸੀਂ ਇੱਕ ਜਰੀਆ ਬਣ ਕੇ, ਇੱਕ ਡਾਕੀਆ ਬਣ ਕੇ, ਇੱਕ ਮੰਗਤਾ ਬਣ ਕੇ ਜੋ ਦਸਵੰਧ ਦੇ ਰੂਪ ਦੇ ਵਿੱਚ ਆ ਉਹ ਲੋੜਵੰਦਾਂ ਦੀ ਮਦਦ ਕਰਦੇ ਰਹੀਏ। ਸਾਰਿਆਂ ਦਾ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰਾ ਸਾਡੇ ਕੋਲ ਇੱਥੇ ਪਹੁੰਚਿਆ ਗਿਆ ਗੁਰਪ੍ਰੀਤ ਸਿੰਘ ਵੀਰਾ, ਤੇ ਇਹਨਾਂ ਨੇ ਮਤਲਬ ਮੇਰੀ ਸੇਵਾ ਹੈਲਪ ਕੀਤੀ ਹੈਗੀ। ਇਹਨਾਂ ਨੇ ਮਤਲਬ ਮੈਂ ਬੀਐਸਸੀ ਨਰਸਿੰਗ ਐਡਮਿਸ਼ਨ ਲਈ ਹੈਗੀ ਮਾਲਵਾ ਕਾਲਜ ਦੇ ਵਿੱਚ, ਉਸ ਵਾਸਤੇ ਮੇਰੇ ਕੋਲ ਪੈਸੇ ਨਹੀਂ ਸੀ ਤੇ ਮੇਰਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਲੰਘਦਾ ਹੈਗਾ, ਤਾਂ ਕਰਕੇ ਇਹਨਾਂ ਨੇ ਮੇਰੀ ਮਤਲਬ ਹੈਲਪ ਕੀਤੀ ਹੈਗੀ। ਕੱਲ੍ਹ ਨੂੰ ਜੇ ਮੰਨ ਲਾ ਮੈਂ ਬੀਐਸਸੀ ਨਰਸਿੰਗ ਕਰ ਲਈ ਹੈਗੀ, ਉਸ ਤੋਂ ਬਾਅਦ ਮੈਂ ਅੱਗੇ ਜੌਬ ਕਰਾਂਗੀ। ਕੱਲ੍ਹ ਨੂੰ ਜਿਵੇਂ ਅੱਜ ਮੇਰੇ ਲਈ ਕਿਸੇ ਨੇ ਹੈਲਪ ਕੀਤੀ ਹੈ, ਤੇ ਕੱਲ੍ਹ ਨੂੰ ਮੈਂ ਵੀ ਇੱਦਾਂ ਸਮਾਜ ਦੇ ਵਿੱਚ ਹੈਲਪ ਕਰਾਂਗੀ।
ਅਸੀਂ ਸਿਰਫ ਜਿਹੜਾ ਉਹ ਜਰੀਆ ਬਣਿਆ, ਇਹ ਜਿਹੜੀ ਸੇਵਾ ਵਾ, ਇਹ ਜਿਹੜਾ ਪੈਸਾ ਹੈ ਇਹ ਦਿੱਤਾ ਹੈਗਾ ਗੁਰਪ੍ਰੀਤ ਸਿੰਘ ਵੀਰ ਜੀ ਨੇ, ਧੁੰਨਾ ਜੁਐਲਰਸ ਤਲਵੰਡੀ ਭਾਈ, ਉਹਨਾਂ ਦਾ ਅਸੀਂ ਜਿਹੜਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।